ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਹਾਨੂੰ ਕੋਈ ਗਾਲਾਂ ਕੱਢੇ, ਉਸ ਦਾ ਮੰਗਲ ਮਨਾਓ। ਅਗਰ ਤੁਹਾਡਾ ਕੋਈ ਅਪਮਾਨ ਕਰੇ, ਉਸ ਦਾ ਸਨਮਾਨ ਕਰੋ। ਜੋ ਤੁਹਾਡਾ ਬੁਰਾ ਸੋਚ ਰਿਹਾ ਹੈ, ਉਸ ਦਾ ਭਲਾ ਮੰਗੋ, ਉਸ ਦਾ ਚੰਗਾ ਸੋਚੋ, ਤਾਂ ਹੀ ਤੁਹਾਡੇ ਔਰ ਉਹਦੇ ਵਿੱਚ ਅੰਤਰ ਹੋਵੇਗਾ। ਜੋ ਤੁਹਾਡੀ ਨਿੰਦਿਆ ਕਰਦਾ ਪਿਆ ਹੈ, ਪਰਮਾਤਮਾ ਅੱਗੇ ਅਰਦਾਸ ਕਰੋ ਕਿ ਹੇ ਪਰਮਾਤਮਾ, ਇਸ ਨੂੰ ਸਵਸਥ ਰੱਖੀਂ, ਤੰਦਰੁਸਤ ਰੱਖੀਂ, ਇਸ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖੀਂ। ਯਾਨੀ ਕਿ ਉਹਦਾ ਚੰਗਾ ਸੋਚੋ। ਇਹਨੂੰ ਕਹਿੰਦੇ ਨੇ ਪਰਮਾਰਥ, ਭਗਤੀ। ਕਿਉਂਕਿ ਭਗਤੀ ਕਰਨ ਵਾਲੇ ਬੰਦੇ ਕਦੇ ਕਿਸੇ ਦਾ ਬੁਰਾ ਨਹੀਂ ਮੰਗਦੇ। ਇਸ ਕਰਕੇ ਜਦੋਂ ਵੀ ਤੁਹਾਨੂੰ ਕੋਈ ਤੁਹਾਡਾ ਬੁਰਾ ਸੋਚੇ, ਉਸ ਦਾ ਭਲਾ ਮੰਗੋ। ਤੁਹਾਡੀ ਕੋਈ ਨਿੰਦਿਆ ਕਰੇ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰੋ ਕਿ ਹੇ ਪ੍ਰਮਾਤਮਾ, ਇਹਨੂੰ ਸਵਸਥ ਰੱਖੀਂ, ਤੰਦਰੁਸਤ ਰੱਖੀਂ, ਇਹਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੀਂ, ਤਾਂ ਕਿ ਭਲਾ ਹੀ ਮੰਗਣਾ ਹੈ। ਕਿਉਂਕਿ ਚੰਗਾ ਸੋਚਣ ਵਾਲੇ ਬੰਦੇ, ਭਲਾ ਮੰਗਣ ਵਾਲੇ ਬੰਦੇ ਹਮੇਸ਼ਾ ਭਲਾ ਹੀ ਮੰਗਦੇ ਨੇ, ਉਹ ਕਿਸੇ ਦਾ ਬੁਰਾ ਮੰਗ ਹੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।